ਵਿੱਚ ਜਿਹੜੀ ਦੋ ਸਰਪੰਚ ਦੀ ਨੂੰ ਲੈ ਕੇ ਜਿਹੜੀ ਆ ਮਾਰਕੁੱਟ ਹੋਈ ਆ, ਕੀ ਮਾਮਲਾ ਪੂਰਾ ਸੀ? ਪਿੰਡ ਦੇ ਵਸਿੰਦੇ ਹੋ ਤੁਸੀਂ, ਸਾਬਕਾ ਸਰ- ਮੈਂਬਰ ਵੀ ਰਹਿ ਚੁੱਕੇ
ਹਾਂਜੀ ਸਰ, ਮੈਂ ਗੁਰਵਿੰਦਰ ਸਿੰਘ, ਸਾਬਕਾ ਮੈਂਬਰ ਪੰਚਾਇਤ। ਪ੍ਰੋਬਲਮ ਜਿਹੜੀ ਸ਼ੁਰੂ ਹੋਈ ਹੈ ਜੀ, ਉਹ ਪੰਚਾਇਤ ਦੀ ਜ਼ਮੀਨ ਛਡਾਉਣ ਤੋਂ ਹੋਈ ਹੈ। ਉਹ ਘੱਟੋ ਘੱਟ ਚਾਰ ਕਨਾਲਾਂ ਦੇ ਕਰੀਬ ਰਘਬੀਰ ਸਿੰਘ ਕੋਲੋਂ ਜਿਹੜੀ ਜ਼ਮੀਨ ਛਡਾਈ ਗਈ ਹੈ। ਆਹ ਸਾਡੇ ਕੋਲ ਜਿਹੜੀ ਨੇ ਰਘਬੀਰ ਸਿੰਘ ਨੇ ਦਰਖਾਸਤ ਦਿੱਤੀ ਹੈ, ਇਹਦੇ ਵਿੱਚ ਉਹ ਆਪਣੇ ਸਕੇ ਭਰਾ ਦਾ ਜ਼ਿਕਰ ਕਰਦਾ, ਇਕਬਾਲ ਸਿੰਘ ਸਨ of ਫੌਜਾ ਸਿੰਘ, ਠੀਕ ਹੈ ਜੀ। ਉਹਨੇ ਤਿੰਨ ਕਨਾਲਾਂ ਤੇ ਤੇਰਾਂ ਮਰਲੇ, ਤਿੰਨ ਕਨਾਲ ਤੇਰਾਂ ਮਰਲੇ ਜਿਹੜੀ ਜਗ੍ਹਾ ਹੈ, ਉਹ ਉਹਨੇ ਉਹ ਗਦੌਰੀ ਜਿਹੜੀ ਆ ਉਹ ਚੜੀ ਹੋਈ ਆ, ਉਹ ਵੀ ਉਹਦੇ ਕੋਲ ਛਡਾਈ ਗਈ ਹੈ। ਫਿਰ ਉਪਰੰਤ ਘੱਟੋ ਘੱਟ ਇੱਕ ਸੌ ਚਾਲੀ ਬੂਟੇ ਪੰਚਾਇਤ ਦੇ ਜਿਹੜੇ ਹੁਣ ਅਰਸ਼ਪਾਲ ਸਿੰਘ ਸਨ of ਫੌਜਾ ਸਿੰਘ, ਇਹ ਵੀ ਰਘਬੀਰ ਸਿੰਘ ਦਾ ਸਗਾ ਭਰਾ ਆ, ਇਹ ਜਿਹੜੇ ਆ ਉਹ ਉਹਦੇ ਕੋਲ ਨਿਕਲੇ ਨੇ, ਜਿਹੜੇ ਕਿ ਹਰਦੀਪ ਕੌਰ ਸਰਪੰਚ ਸਾਬਕਾ ਉਸ ਟਾਈਮ ਤੇ ਅਰਸ਼ਪਾਲ ਸਿੰਘ ਨੇ ਉਹ ਸਪੈਦੇ ਉਹਦੀ ਸਹਿਮਤੀ ਨਾਲ ਜਿਹੜਾ ਪੰਚਾਇਤ ਦਾ ਘੱਟੋ ਘੱਟ ਲੱਖਾਂ ਰੁਪਏ ਦਾ ਨੁਕਸਾਨ ਕੀਤਾ, ਉਹ ਉੱਥੋਂ ਸਪੈਦੇ ਵਢਾਏ ਗਏ ਤੇ ਵੇਚੇ ਗਏ। ਉਪਰੰਤ ਜਿਹੜੀ ਤੁਸੀਂ ਗੱਲ ਕਰਦੇ ਹੋ ਨਿਕਾਸ ਦੀ, ਉਹ ਨਿਕਾਸ ਜਿਹੜਾ ਵਾ ਉਹ ਨਹਿਰ ਮਹਿਕਮੇ ਦੇ ਜਗ੍ਹਾ ਖਾਲੇ 'ਚ ਪੈ ਰਿਹਾ, ਠੀਕ ਹੈ ਜੀ। ਉਹ ਅੱਜ ਦਾ ਨਹੀਂ ਪੈ ਰਿਹਾ, ਉਹ ਜੂੰ ਦਾ ਪਿੰਡ ਵਸਿਆ ਉਦੋਂ ਦਾ ਉੱਥੇ ਨਿਕਾਸ ਪੈ ਰਿਹਾ। ਉਹਦੇ ਵਿੱਚ ਨਹਿਰ ਮਹਿਕਮੇ ਨੇ ਤੇ ਪਲੱਸ ਜਿਹੜੇ ਪੁਰਾਣੇ ਐਸਡੀਐਮ ਸਾਹਿਬ ਸੀਗੇ ਮੈਡਮ, ਉਹਨਾਂ ਨੇ ਆਣ ਕੇ ਉੱਥੇ ਰੋਕਿਆ ਵੀ ਹੈ, ਤੇ ਜਦ ਕਿ ਉਹਦਾ ਕੋਈ ਗ੍ਰਾਂਟ ਨਹੀਂ ਆਈ, ਕੋਈ ਉਹਦਾ ਨਿਕਾਸ ਲਈ ਕੋਈ ਗ੍ਰਾਂਟ ਨਹੀਂ, ਨਾ ਹੀ ਉਹਦਾ ਕੋਈ ਕੰਮ ਚੱਲਿਆ ਤੇ ਨਾ ਹੀ ਉੱਥੇ ਕੋਈ ਇੱਟ ਲੱਗੀ ਹੈ। ਉਹ ਬਤੌਰੇ ਇਦਾਂ ਹੀ ਪਾਣੀ ਜਿਹੜਾ ਵਾ ਇਦਾਂ ਹੀ ਜਿਸ ਤਰ੍ਹਾਂ ਪਹਿਲਾਂ ਪੰਜਾਹ ਸੱਠ ਸਾਲ ਤੋਂ ਪਹਿਲਾਂ ਚੱਲ ਰਿਹਾ, ਇਦਾਂ ਹੀ ਪਾਣੀ ਉਹਦਾ ਚੱਲ ਰਿਹਾ ਤੇ ਨਹਿਰ ਮਹਿਕਮੇ ਦੇ ਖਾਲੇ 'ਚ ਹੀ ਪੈ ਰਿਹਾ।
ਕੁਝ ਗੱਲਾਂ ਹੋਰ ਵੀ ਨਿਕਲ ਕੇ ਆ ਰਹੀਆਂ ਵੀ ਪੰਚ ਸਰਪੰਚ ਸਾਹਿਬ ਨੇ ਜਿਹੜੇ ਆ ਥਾਪੜ ਸਿਸਟਮ ਦੇ ਉੱਤੇ ਵੀ ਪੈਸੇ ਵੇਸਟੇਜ ਕੀਤੇ ਆ, ਕਿਉਂਕਿ ਉੱਥੇ ਜਿਹੜੀ ਆ ਅਹ ਜਿਹੜੇ ਬਜਟ ਘੱਟ ਸੀ, ਤੇ ਜੇ ਬਜਟ ਘੱਟ ਸੀ ਤੇ ਉੱਥੇ ਕਿਉਂ ਲਗਾਇਆ ਗਿਆ?
ਹਾਂ ਸਰ, ਉਹ ਇੱਦਾਂ ਜੀ, ਉਸ ਛੱਪੜ ਦੇ ਵਿੱਚ ਕਮ ਸੇ ਕਮ ਘਾਈ ਬੂਚ ਐਡਾ ਉੱਚਾ ਸੀਗਾ ਕਿ ਪਿੰਡ ਦੇ ਨਿਕਾਸ ਦਾ ਪਾਣੀ ਉੱਥੇ ਪੂਰਤੀ ਨਹੀਂ ਸੀ ਹੁੰਦੀ। ਨਾ ਪੂਰਤੀ ਹੋਣ ਕਰਕੇ ਸਰਪੰਚ ਸਾਹਿਬ ਨੇ ਉਸ ਵੇਲੇ ਗ੍ਰਾਂਟ ਲੈ ਕੇ ਘੱਟੋ ਘੱਟ ਕੋਈ ਸਾਢੇ ਕੁ ਅੱਠ ਲੱਖ ਦੇ ਕਰੀਬ ਜਿਹੜਾ ਕਿ ਵੱਡੀ ਕਰੇਨ ਸ਼ਾਹਕੋਟ ਤੋਂ ਆਈ, ਮਾਲ ਮਹਿਕਮੇ ਆਪਣੇ ਵੀਡੀਓ ਦਫ਼ਤਰ ਦੇ ਰਾਹੀਂ ਤੇ ਨਾਲ ਟਰਾਲੀਆਂ, ਉਹਨਾਂ ਦਾ ਘੱਟੋ ਘੱਟ ਸਾਢੇ ਕੁ ਅੱਠ ਲੱਖ ਦੇ ਕਰੀਬ ਕਰੀਬ ਜਿਹੜਾ ਵਾ ਉਹ ਬਿੱਲ ਬਣਿਆ ਸੀਗਾ। ਵਧੀਆ ਕਰਕੇ ਛੱਪੜ ਦੀ ਸਫਾਈ ਕੀਤੀ ਗਈ, ਉਹਦੇ ਚੋਂ ਜੋ ਸੱਪ ਲਟਰ ਪਟਰ ਬੜਾ ਕੁਝ ਨਿਕਲਦਾ ਸੀ, ਜਿਹੜਾ ਕਿ ਉਹ ਸਫਾਈ ਕੀਤੀ ਗਈ। ਜਿਹੜਾ ਉਹ ਗੱਲ ਕਰਦੇ ਨੇ ਕਿ ਛੱਪੜ ਦਾ ਰਘਬੀਰ ਸਿੰਘ ਦੇ ਕਹਿਣ ਮੁਤਾਬਕ ਉਹ ਕਹਿੰਦਾ ਜੀ ਚਾਲੀ ਪੰਤਾਲੀ ਲੱਖ ਰੁਪਈਆ ਆਇਆ, ਤੇ ਜਦ ਕਿ ਉੱਥੇ ਸਾਰਾ ਇਹੋ ਹੀ ਪੈਸਾ ਲੱਗਾ ਵਾ। ਉੱਥੇ ਰਸਤਾ ਜਿਹੜਾ ਹੁਣ ਛੱਪੜ ਦਾ ਕੰਮ ਰੁਕਿਆ, ਇਹ ਇਹ ਜਿਹੜੇ ਉਹਦੇ ਹਮਾਇਤੀ ਨੇ ਉਹਨਾਂ ਨੇ ਹੀ ਕੰਮ ਰੁਕਵਾਇਆ, ਕਿਉਂਕਿ ਛੱਪੜ ਨੂੰ ਉਹ ਕਹਿੰਦੇ ਸੀ ਰਾਹ ਨਹੀਂ ਹੈਗਾ, ਅਸੀਂ ਇੱਥੋਂ ਲੰਘਣ ਨਹੀਂ ਦੇਣਾ। ਉਹ ਨਾ ਲੰਘਣ ਕਰਕੇ ਫਿਰ ਹਾਰ ਕੇ ਅਸੀਂ ਛੱਪੜ ਦੀ ਨਿਸ਼ਾਨਦਾਹੀ ਕਰਾਈ। ਇਸ ਵੇਲੇ ਬੱਕਰ ਬੋਰਡ ਦੇ ਵਿੱਚੋਂ ਜਿਹੜਾ ਵਾ ਘੱਟੋ ਘੱਟ ਢਾਈ ਤਿੰਨ ਕਨਾਲਾਂ ਛੱਪੜ ਦੀ ਹੋਰ ਸਰਪੰਚ ਸਾਹਿਬ ਨੇ ਛਡਾਈ ਆ। ਰਘਬੀਰ ਸਿੰਘ ਦੀ ਦਰਖਾਸਤ ਦੇਣ ਦੇ ਮੁਤਾਬਕ, ਜੋ ਰਘਬੀਰ ਸਿੰਘ ਦਰਖਾਸਤ ਦੇ ਵਿੱਚ ਕਹਿ ਰਿਹਾ ਕਿ ਇਹਨਾਂ ਨੇ ਆਪਣੇ ਮਹਿ- ਮਹਿਤੀਆਂ ਨੂੰ ਛੱਪੜ ਵਲਾਇਆ ਹੋਇਆ, ਨੌ ਕਨਾਲਾਂ ਗਿਆਰਾਂ ਮਰਲੇ ਜਿਹੜਾ ਛੱਪੜ ਆ। ਇਹ ਰਘਬੀਰ ਸਿੰਘ ਕਹਿੰਦਾ ਵੀ ਇਹ ਤੋਂ ਅੱਧਾ ਛੱਪੜ ਜਿਹੜਾ ਵਾ ਆਪਣੇ ਮਹਿਤੀਆਂ ਨੂੰ ਸਰਪੰਚ ਸਾਹਿਬ ਨੇ ਵਲਾਇਆ। ਸਾਡਾ ਕੋਈ ਮਹਿਤੀ ਨਹੀਂ, ਉਹ ਇਹ ਇਸ ਵੇਲੇ ਇਹਨਾਂ ਦੇ ਮਹਿਤੀ ਨੇ, ਠੀਕ ਹੈ ਜੀ। ਉਹ ਇਸ ਵੇਲੇ ਨਿਸ਼ਾਨਦਾਹੀ ਕਰਕੇ ਬੁਰਜੀਆਂ ਲਵਾ ਕੇ ਤੇ ਇਸ ਵੇਲੇ ਤੇ ਕਮਾਦ ਦੀ ਫਸਲ ਆ, ਜਿੱਦਾਂ ਕਮਾਦ ਦੀ ਫਸਲ ਵੱਢੀ ਜਾਂਦੀ ਆ, ਜੋ ਰਘਬੀਰ ਸਿੰਘ ਨੇ ਦਰਖਾਸਤ ਦਿੱਤੀ ਆ, ਉਸ ਰ- ਦਰਖਾਸਤ ਦੇ ਮੁਤਾਬਕ ਵੀਡੀਓ ਜਿਹੜੀ ਆ ਉਹਨਾਂ ਨੂੰ ਦਰਖਾਸਤ ਦਿੱਤੀ ਹੋਈ ਆ ਕਿ ਉਹਦੀ ਨਿਸ਼ਾਨਦਾਹੀ ਜਿਹੜੀ ਹੋਈ ਆ, ਉਹਨੂੰ ਉਹਦਾ ਕਬਜ਼ਾ ਖਾਲੀ ਕਰਾਇਆ ਜਾਵੇ ਤੇ ਅਸੀਂ ਉੱਥੇ ਛੱਪੜ ਦਾ ਕੰਮ ਚਾਲੂ ਕਰ ਸਕੀਏ।
ਸਰ, ਇੱਦਾਂ ਸੀ ਕਿ ਉਹ ਜਿਹੜੇ ਅਸੀਂ ਜਿਹੜੇ ਪਿੰਡ ਦੇ ਵੱਡੇ ਕੰਮ ਸੀ, ਜਿਹੜੇ ਅਜੇ ਤੱਕ ਅੜੇ ਹੋਏ ਸੀ, ਸੌ ਸਾਲ ਤੋਂ ਨਹੀਂ ਸੀ ਹੋ ਸਕੇ, ਗਲੀਆਂ ਨਾਲੀਆਂ 'ਤੇ ਕੋਈ ਵੀ ਨੋਰਮਲ ਸਰਪੰਚ ਬਣਾ ਸਕਦਾ, ਇਹ ਵੱਡਾ ਮੈਟਰ ਨਹੀਂ ਰਹਿ ਗਿਆ। ਪਿੰਡ ਦੀਆਂ ਮੜੀਆਂ ਨਹੀਂ ਸੀ ਬਣੀਆਂ, ਉਹਦੇ 'ਤੇ ਅਸੀਂ ਉਹਨੂੰ ਰਾਹ ਲਵਾ ਕੇ ਦੂਜੀ ਧਿਰ ਜਿਨ੍ਹਾਂ ਦੇ ਕੋਲ ਸੀ ਉਹਨਾਂ ਦੀ ਸਹਿਮਤੀ ਨਾਲ, ਸਤਿਕਾਰਯੋਗ ਨੇ ਉਹ ਵੀ, ਸਾਰਾ ਥਾਂ ਅਸੀਂ ਕਢਾ ਕੇ ਬਾਊਂਡਰੀ ਵਾਲ ਕਰ ਦਿੱਤੀ ਹੈ। ਜ਼ਿਆਦਾ ਪੈਸੇ ਅਸੀਂ ਆਪਣੇ ਨਾਨਕ ਸਿੰਘ ਜੀ ਇਹਨਾਂ ਦੇ ਪਰਿਵਾਰ ਨੇ ਲਾਏ ਨੇ ਐਂਡ ਉਹਦੇ 'ਤੇ, ਹਾਂਜੀ, ਐਂਡ ਉਹਦਾ ਜਿਹੜਾ ਰਾਹ ਬਣਾਇਆ ਜਾਂ ਥੋੜ੍ਹੇ ਸੀਮੈਂਟ ਦੇ ਪੈਸੇ, ਥੋੜ੍ਹੇ ਪੈਸੇ ਹੈ ਜਿਹੜਾ ਗ੍ਰਾਂਟ 'ਚੋਂ ਵਰਤੇ ਗਏ, ਜ਼ਿਆਦਾ ਪੈਸੇ ਅਸੀਂ ਐਨ ਆਰ I support ਨਾਲ ਹੀ ਲਾ ਕੇ ਅਤੇ ਮੜੀਆਂ 'ਤੇ ਕਰ ਦਿੱਤਾ, ਵੱਡਾ ਕੰਮ ਸੀ।
ਸੁਖਵਿੰਦਰ ਕੌਰ।
ਦੂਜਾ ਕੰਮ ਜੀ, ਪਿੰਡ ਦੀ ਇੱਕ ਬਾਹਰਲੀ ਫਿਰਨੀ ਸੀ, ਜਿਹੜੀ ਅੱਜ ਤੱਕ ਪਿੰਡ ਦੀ ਕੱਚੀ ਫਿਰਨੀ ਸੀ, ਜਿਹਦੇ 'ਤੇ ਸਾਨੂੰ ਸ਼ਰਮ ਆਉਂਦੀ ਸੀ ਕਿ ਇਹ ਕੈਸਾ ਪਿੰਡ ਆ ਜੀ, ਕਿਹੜੀ ਅਸੀਂ ਇੱਕੀਵੀਂ ਸਦੀ 'ਚ ਆ ਗਏ ਹਾਂ ਅਤੇ ਸਾਡੇ ਪਿੰਡ ਦੀ ਫਿਰਨੀ ਕੱਚੀ ਆ। ਸਾਡੇ 'ਤੇ ਬੜੀ ਵੱਡੀ ਰਿਸਪੋਂਸੀਬਿਲਟੀ ਸੀ, ਸਾਨੂੰ ਉੱਤੇ ਸਾਨੂੰ ਕਈ ਰਿਸ਼ਤੇਦਾਰ ਆਉਂਦੇ ਸੀ, ਉਹ ਵੀ ਕਹਿੰਦੇ ਸੀ। ਸੋ ਅਸੀਂ ਉਹ ਫਿਰਨੀ ਨੂੰ ਮੈਂ ਸੋਲਾਂ ਲੱਖ ਸਮਥਿੰਗ ਪੈਸੇ ਨਾਲ ਗੌਰਮੈਂਟ ਕੋਲ ਲੈ ਕੇ ਪੀ ਡਬਲਿਊ ਡੀ ਰਾਹੀਂ ਅਸੀਂ ਉਹ ਫਿਰਨੀ ਪੱਕੀ ਕਰਵਾਈ, ਇਹ ਵੱਡਾ ਕੰਮ ਸੀ। ਥਰਡ ਕੰਮ ਜੀ ਪਿੰਡ ਦੇ ਛੱਪੜ ਦਾ, ਜਿਹਦੇ 'ਤੇ ਪੈਸੇ ਸਾਲ ਦੋ ਸਾਲ ਬਾਅਦ ਮਨਰੇਗਾ ਅਧੀਨ ਇਹ ਜੇ ਲੱਖ, ਦੋ ਲੱਖ, ਚਾਰ ਲੱਖ ਲੈ ਕੇ ਵਰਤ ਦਿੰਦੇ ਸੀ, ਪਰ ਉਹ ਲੱਭਦਾ ਨਹੀਂ ਸੀ ਵਰਤਿਆ। ਅਸੀਂ ਉਸ 'ਤੇ ਹੁਣ ਤੱਕ ਗਿਆਰਾਂ ਕੁ ਲੱਖ ਦੇ ਲਾਗੇ ਚਾਗੇ ਰੁਪਈਆ ਲਾਇਆ ਜੀ, ਜਿਹਦੇ 'ਚ ਮਸ਼ੀ ਉਹਨੂੰ ਪੰਦਰਾਂ ਅਠਾਰਾਂ ਫੁੱਟ ਡੂੰਘਾ ਕਰਨਾ ਐਂਡ ਖੂਹ ਬਣਾਉਣ ਦੇ, ਖੂਹ ਆ ਨਾ ਕੰਪਲੀਟ ਰਹਿ ਗਏ ਕਿਉਂ ਰਸਤੇ ਦੀ ਪ੍ਰੋਬਲਮ ਆ ਗਈ ਸੀ।
ਜਿਹੜੇ ਪੈਸੇ ਬੜੇ ਵੱਡੇ ਪੱਧਰ ਤੇ ਆਏ ਔਰ ਉਹਨਾਂ ਦੇ ਕਾਰਡ ਬਣਾ ਤੇ ਜਿਨ੍ਹਾਂ ਦੀਆਂ ਕੋਠੀਆਂ ਕਾਰਾਂ ਨੇ ਤੇ ਲੱਖਾਂ ਰੁਪਇਆਂ ਦੇ ਹਿਸਾਬ ਦੇ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਏ ਗਏ ਤੇ ਉੱਥੋਂ ਕਢਵਾਏ ਵੀ ਜਾ ਰਹੇ।
ਉਹਨਾਂ ਨੇ ਕੰਮ ਕੀਤਾ,
ਜੀ ਸਰ, ਇੱਦਾਂ ਜੀ, ਮਨਰੇਗਾ ਸਕੀਮ ਦੇ ਅਧੀਨ ਕਿਸੇ ਦਾ ਵੀ ਕੋਈ ਜਿਹਦੇ ਕਾਰਡ 'ਚ, ਜਿਹਦੇ ਅਕਾਊਂਟ 'ਚ ਪੈਸੇ ਗਏ, ਜਿੰਨਾ ਕੰਮ ਕੀਤਾ ਉਹਨਾਂ ਨੂੰ ਹੀ ਪੈਸੇ ਗਏ। ਮੈਂ ਕਿਸੇ ਕੋਲੋਂ ਇੱਕ ਸਿੰਗਲ ਰੁਪਇਆ ਵੀ ਨਹੀਂ ਲਿਆ। ਇਹ ਸਭ ਸਰਾਸਰ ਝੂਠ ਲਾਏ ਜਾ ਰਹੇ ਇਲਜ਼ਾਮ।
ਉਹ ਜਿਹੜੇ ਕਹਿ ਰਹੇ ਕਿ ਕੋਠੀਆਂ ਕਾਰਾਂ ਵਾਲਿਆਂ ਦੇ ਕਾਰਡ ਬਣਾਏ, ਉਹ ਬਣੇ
ਉਹ ਪੈਸੇ ਵੀ ਬਣਾਉਣੇ।
ਸਰ, ਉਹ ਜੋ ਸਕੀਮ ਅਧੀਨ ਆਉਂਦੇ, ਜੋ ਗੌਰਮੈਂਟ ਦੀਆਂ, ਉਹ ਸਰ ਮੈਂ ਤੁਹਾਡਾ ਕਾਰਡ ਬਣਾਉਣੇ, ਜਿਹਨੇ ਡਿਮਾਂਡ ਕੀਤੀ ਉਹਦੇ ਕਾਰਡ ਬੰਨੇ ਹੀ ਬੰਨੇ ਆ।
ਹੋਏ ਆ ਕਾਰਡ?
ਸੋ ਜਿਹੜੇ ਕੰਮ ਕਰਦੇ ਉਹਨਾਂ ਨੂੰ ਪੈਸੇ ਮਿਲਣੇ ਅਤੇ ਉਹਨਾਂ ਦੇ ਅਕਾਊਂਟਾਂ 'ਚ ਆਉਂਦੇ ਜੀ। ਸਾਡਾ ਪੈਸੇ ਦੇਣ 'ਚ ਕਿਸੇ ਤਰ੍ਹਾਂ ਦਾ ਕੋਈ ਰੋਲ ਨਹੀਂ। ਕਿਸੇ ਕੋਲੋਂ ਕੋਈ ਬੰਦਾ ਕਹਿ ਦੇ ਕਿ ਮੈਂ ਕਿਸੇ ਕੋਲੋਂ ਮਨਰੇਗਾ ਦੇ ਪੈਸੇ ਲਏ ਹੋਣ ਤੇ ਮੈਂ ਉਹਦੇ ਲਈ ਜ਼ਿੰਮੇਵਾਰ ਹੋਵਾਂਗਾ। ਮੈਂ ਕਿਸ।